ਅੱਜ ਅਸੀਂ ਮੰਡੀ ਨਿਹਾਲ ਸਿੰਘ ਵਾਲਾ ਦੇ ਵਿੱਚ ਵਾਟਰ ਦਾ ਆਪਣਾ ਪੀਣ ਵਾਲੇ ਪਾਣੀ ਦਾ ਨੀਂਹ ਪੱਥਰ ਰੱਖਿਆ ਔਰ ਇਹਦੀ ਤਕਰੀਬਨ ਕੀਮਤ 25 ਕਰੋੜ 27 ਲੱਖ ਰੁਪਏ ਆ ਔਰ ਇਹਦੇ ਨਾਲ ਜਿਹੜੇ ਸਾਡੇ ਸ਼ਹਿਰ ਵਾਸੀ ਆ, ਉਹਨਾਂ ਨੂੰ ਪੀਣ ਵਾਲਾ ਸਾਫ਼ ਪਾਣੀ ਮਿਲੂਗਾ, ਕਿਉਂਕਿ ਜਿਹੜਾ ਨਿਹਾਲ ਸਿੰਘ ਵਾਲੇ ਦਾ ਪਾਣੀ ਆ, ਉਹ ਰੈੱਡ ਜ਼ੋਨ ਚ ਆ ਗਿਆ, ਮੀਨਜ਼ ਕਿ ਉਹਦੇ ਚ ਹੈਵੀ ਮੈਟਲਸ ਆ ਗਏ, ਜਿਹਦੇ ਕਰਕੇ ਜਿਹੜਾ ਸਿਹਤ ਲਈ ਨੁਕਸਾਨਦਾਇਕ ਆ। ਇਸ ਕਰਕੇ ਅਸੀਂ ਇਹਨੂੰ ਦੂਸਰਾ ਜਿਹੜਾ ਸਾਫ਼ ਪੀਣ ਵਾਲਾ ਪਾਣੀ ਸਾਰੀ ਮੰਡੀ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਦੇਣ ਜਾ ਰਹੇ ਆ। ਔਰ ਇਸ ਤੋਂ ਇਲਾਵਾ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਤਕਰੀਬਨ 28.5 ਲੱਖ ਰੁਪਏ ਦਾ, 28.5 ਕਰੋੜ ਰੁਪਏ ਦਾ ਅਸੀਂ ਸੀਵਰੇਜ ਲਾ ਰਹੇ ਤੇ ਉਹਦੇ ਨਾਲ ਕੀ ਹੈ, ਸਾਡੇ ਜਿਹੜਾ ਪੂਰੇ ਸ਼ਹਿਰ ਦੇ ਵਿੱਚ ਆਪਣਾ ਸੀਵਰੇਜ ਪਾਇਆ ਜਾਊਗਾ, ਜਿਹਦੇ ਨਾਲ ਜਿਹੜੇ ਨਾਲੇ ਬੰਦ ਹੋ ਜਾਂਦੇ ਆ, ਬਦਬੂ ਮਾਰਦੀ ਆ, ਉਹ ਇੱਕ ਬਹੁਤ ਵੱਡੀ ਸਮੱਸਿਆ, ਉਹਦਾ ਵੀ ਹੱਲ ਹੋ ਜਾਊ।
ਇਹ ਪ੍ਰੋਜੈਕਟ ਦਾ ਜਿਹੜਾ ਕਦੋਂ ਤੱਕ ਚਾਲੂ ਹੋਣ ਦੀ ਸੰਭਾਵਨਾ, ਕਿੰਨੇ ਸਮੇਂ?
6 ਮਹੀਨੇ ਦੇ।
ਨਹੀਂ ਨਹੀਂ, 30 6 ਨੂੰ।
30 6 ਨੂੰ।
ਐਸੇ ਮਹੀਨੇ।
ਹਾਂਜੀ, ਇਸੇ ਮਹੀਨੇ ਦੀ ਇਸੇ ਸਾਲ ਦੀ 30 ਤਰੀਕ, 6ਵਾਂ ਮਹੀਨਾ, ਮਤਲਬ ਕਿ 30 ਜੂਨ ਤੱਕ ਸਾਰਾ ਕੰਪਲੀਟ ਹੋ ਜਾਊ।
ਇਸ ਸਾਲ ਦੀ।
ਮੈਂ ਧੰਨਵਾਦ ਕਰਦਾ ਸਾਡੇ ਭਗਵੰਤ ਮਾਨ ਸੀਐਮ ਸਾਹਿਬ ਦਾ ਤੇ ਖਾਸ ਤੌਰ ਤੇ ਮੈਂ ਧੰਨਵਾਦ ਕਰਦਾ ਸਾਡੇ ਸੂਝਵਾਨ ਐਮਐਲਏ ਮਨਜੀਤ ਸਿੰਘ ਬਿਲਾਸਪੁਰ ਜੀ ਦਾ, ਜਿਨ੍ਹਾਂ ਦੀ ਸੋਚ ਸਦਕਾ ਅਸੀਂ ਇਹ ਚੀਜ਼ ਲੈ ਕੇ ਆਉਣ ਵਿੱਚ ਕਾਮਯਾਬ ਹੋਏ ਹਾਂ। ਸਾਡੇ ਐਕਸੀਅਨ ਸਾਹਿਬ, ਸਾਡੇ ਐਸਡੀਓ ਸਾਹਿਬ, ਸਾਡੇ ਟੂਰ ਈਓ ਸਾਹਿਬ, ਸਭ ਦਾ ਮੈਂ ਧੰਨਵਾਦ ਕਰਦਾ ਕਿ ਜਦੋਂ ਇੱਕ ਸਾਰੇ ਰਲ ਮਿਲ ਕੇ ਇੱਕ ਟੀਮ ਬਣਦੀ ਆ, ਤਾਂ ਹੀ ਇਹ ਚੀਜ਼ਾਂ ਆਉਂਦੀਆਂ। ਤੇ ਮੇਰੇ ਖਿਆਲ 'ਚ ਬਹੁਤ ਸੋਹਣਾ ਪ੍ਰੋਜੈਕਟ ਆ, ਜੋ ਕਿ ਦੇਖੋ ਆਪਣਾ ਜਿਵੇਂ ਦੱਸਿਆ ਐਮਐਲਏ ਸਾਹਿਬ ਨੇ, ਪਾਣੀ ਆਪਣਾ ਖਰਾਬ ਹੋ ਚੁੱਕਾ ਥੱਲੇ ਹੈਵੀ ਮੈਟਲਸ ਆਉਣ ਕਰਕੇ, ਬਿਲਕੁਲ ਉਹ ਬੰਦ ਕੀਤਾ ਗਿਆ ਵੀ ਸਾਨੂੰ ਗੌਰਮੈਂਟ ਵੱਲੋਂ ਆਖਿਆ ਵੀ ਬੰਦ ਕੀਤਾ ਜਾਵੇ, ਪਰ ਅਸੀਂ ਇਹ 2 ਮਹੀਨਿਆਂ ਵਿੱਚ ਵਿੱਚ, ਡੇਢ ਦੋ ਮਹੀਨਿਆਂ 'ਚ ਅਸੀਂ ਇਹ ਪਾਣੀ ਹਰੇਕ ਦੇ ਘਰੇ ਪਹੁੰਚਦਾ ਕਰ ਦਾਂਗੇ ਜਿੱਥੇ ਪਾਈਪਲਾਈਨ ਨਹੀਂ ਹੈਗੀ। ਕਈ ਵਾਰੀ ਐਮਐਲਏ ਸਾਹਿਬ ਨੂੰ ਵੀ ਬਹੁਤ ਸਮੱਸਿਆ ਨੂੰ ਫੋਨ ਕਰਦੇ ਆ, ਸਾਨੂੰ ਵੀ ਸਮੱਸਿਆ ਆਉਂਦੀ ਹੈ, ਕੋਈ ਹੱਲ ਨਹੀਂ ਹੁੰਦਾ, ਪਰ ਉਸ ਚੀਜ਼ ਦਾ ਹੱਲ ਅਸੀਂ ਕਰਕੇ ਤੇ ਸਾਰਿਆਂ ਦੇ ਘਰੇ ਪਾਣੀ ਪਹੁੰਚਦਾ ਕਰੂ, ਸਾਫ਼ ਸੁਥਰਾ ਪਾਣੀ ਹੋਊ ਤੇ ਹਰੇਕ ਦੇ ਘਰੇ ਵਧੀਆ ਚੀਜ਼ ਜਾਊਗੀ।
ਜੇ ਹੋਰ ਪ੍ਰੋਜੈਕਟਾਂ ਦੀ ਗੱਲ ਕੀਤੀ ਜਾਵੇ ਨਿਹਾਲ ਸਿੰਘ ਵਾਲਾ ਵਾਸੀਆਂ ਲਈ, ਕਿਹੜੇ ਕਿਹੜੇ ਪ੍ਰੋਜੈਕਟ?
ਅਸੀਂ ਡੇਢ ਦੋ ਮਹੀਨੇ ਵਿੱਚ ਅਸੀਂ 28.5 ਕਰੋੜ ਦਾ ਸਾਡਾ ਸੀਵਰੇਜ ਦਾ ਪ੍ਰੋਜੈਕਟ ਆ ਰਿਹਾ, ਜੋ ਕਿ ਅਸੀਂ ਤਕਰੀਬਨ ਸਾਡੀ ਸਾਰਾ ਕੁਝ ਓਕੇ ਹੋ ਚੁੱਕਿਆ ਵਾ, ਟੈਂਡਰ ਲਾਉਣ ਜਾ ਰਹੇ ਹਾਂ ਅਸੀਂ। ਡੇਢ ਦੋ ਮਹੀਨੇ ਵਿੱਚ ਸਾਡਾ ਉਹ ਵੀ ਸ਼ੁਰੂ ਹੋ ਜਾਊਗਾ। ਹੋਰ ਵੀ ਸਾਡੇ ਕਈ ਪ੍ਰੋਜੈਕਟ ਆ, ਜਿਵੇਂ ਮੈਂ ਪਹਿਲਾਂ ਵੀ ਆਖਿਆ ਸੀ, ਐਮਐਲਏ ਸਾਹਿਬ ਸਦਕਾ ਸਾਡੇ ਮਤਲਬ ਕਿ ਅਸੀਂ 5 ਸਾਲਾਂ ਵਿੱਚ 60 ਤੋਂ 70 ਕਰੋੜ ਦੇ ਪ੍ਰੋਜੈਕਟ ਅਸੀਂ ਨਿਹਾਲ ਸਿੰਘ ਨੂੰ ਦੇ ਕੇ ਜਾਵਾਂਗੇ।
ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਇੱਥੇ ਗਰਾਊਂਡ ਦੇ ਵਿੱਚ ਵੀ ਤੁਸੀਂ ਪ੍ਰੋਜੈਕਟ ਸ਼ੁਰੂ ਕਰ ਰਹੇ ਹੋ, ਪਰ ਦੂਜੇ ਪਾਸੇ ਕਿਹਾ ਕਿ ਜਿਹੜੇ ਵਿਰੋਧੀ ਧਿਰ ਆ, ਉਹਨਾਂ ਵੱਲੋਂ ਵੀ ਆਵਾਜ਼ ਚੁੱਕੀ ਜਾ ਰਹੀ ਹੈ।
ਚਲੋ, ਉਹ ਤਾਂ ਆਵਾਜ਼ ਹਰੇਕ ਚੰਗੇ ਕੰਮ 'ਚ ਆਵਾਜ਼ ਵਿਰੋਧੀ ਦਾ ਹੁੰਦਾ ਵੀ ਅਸੀਂ ਤਾਂ ਕੋਈ ਕਰ ਨਹੀਂ ਸਕੇ, ਇਹ ਕਿਉਂ ਕਰੀ ਜਾਂਦੇ ਆ। ਉਹਨਾਂ ਦਾ ਪਿਛਲੇ 5 ਸਾਲਾਂ ਦਾ ਕੋਈ ਚੀਜ਼ ਲਿਆਂਦੀ ਨਹੀਂ ਗਈ, ਇਕੱਲੀਆਂ ਗਲੀਆਂ ਨਾਲੀਆਂ 'ਚ ਬੈਠੇ ਰਹੇ। ਪਰ ਸਾਡਾ ਐ ਵੀ ਜੋ ਚੀਜ਼ ਪ੍ਰੋਜੈਕਟ ਅਸੀਂ ਦੇਣਾ ਚਾਹੁੰਦੇ ਹਾਂ, ਜੋ ਸ਼ਹਿਰ ਦੀ ਸਦਾ ਸਦਾ ਲਈ ਹਰੇਕ ਲੋੜ ਨੂੰ ਲੋਕਾਂ ਨੂੰ ਲੋੜ ਆ ਉਸ ਚੀਜ਼ ਦੀ, ਉਹ ਅਸੀਂ ਲੋਕਾਂ ਨੂੰ ਦੇਣੀ ਚਾਹੁੰਦੇ ਹਾਂ। ਕੋਈ ਇਹਦੇ 'ਚ ਸਾਨੂੰ ਵਿਰੋਧੀ ਧਿਰ ਦਾ ਕੋਈ ਮਤਲਬ ਨਹੀਂ, ਕੋਈ ਸਾਨੂੰ ਵੋਟਾਂ ਦਾ ਨਹੀਂ ਮਤਲਬ, ਸਾਨੂੰ ਇਹ ਕੰਮ ਲੋਕਾਂ ਦੇ ਲਈ ਅਸੀਂ ਵਿਕਾਸ ਕਰ ਸਕੀਏ।
ਮੈਂ ਮੁਬਾਰਕਬਾਦ ਦਿੰਦਾ ਸਾਡੇ ਐਮਐਲਏ ਸਾਹਿਬ ਸਰਦਾਰ ਮਨਜੀਤ ਸਿੰਘ ਬਿਲਾਸਪੁਰ ਜੀ, ਨਗਰ ਪੰਚਾਇਤ ਦੇ ਪ੍ਰਧਾਨ ਸਰਦਾਰ ਜਗਦੀਪ ਸਿੰਘ ਗਟਰਾ, ਜਿਨ੍ਹਾਂ ਨੇ ਉੱਦਮ ਕਰਕੇ ਪੰਜਾਬ ਸਰਕਾਰ ਤੋਂ ਜਿਹੜੇ ਪ੍ਰੋਜੈਕਟ ਹੈ ਉਹ ਲੈ ਕੇ ਆਂਦੇ ਆ, ਜਿਹੜਾ ਸ਼ਹਿਰ ਨਿਵਾਸੀਆਂ ਨੂੰ ਪੀਣ ਵਾਲਾ ਸਾਫ਼ ਪਾਣੀ ਲਈ ਉਪਰਾਲਾ ਕੀਤਾ, ਜਿਹੜਾ ਕਿ ਪਾਣੀ ਸਾਡਾ ਬਹੁਤ ਪੀਣ ਲਾਇਕ ਹੈ ਨਹੀਂ ਸੀ, ਖਰਾਬ ਹੋ ਗਿਆ ਸੀ, ਜਿਹਦੇ ਨਾਲ ਬਹੁਤ ਲਾਇਲਾਜ ਬਿਮਾਰੀਆਂ, ਕਾਲੇ ਪੀਲੀਏ ਵਰਗੀਆਂ, ਕੈਂਸਰ ਵਰਗੀਆਂ ਬਿਮਾਰੀਆਂ ਫੈਲਦੀਆਂ ਸੀ। ਹੁਣ ਜਿਹੜਾ ਹਰ ਘਰ ਤੱਕ ਇੱਕ ਸਾਫ਼ ਸੁਥਰਾ ਤੇ ਵਧੀਆ ਪੀਣ ਯੋਗ ਪਾਣੀ ਪਹੁੰਚੂਗਾ। ਤੇ ਹੋਰ ਵੀ ਇਹਨਾਂ ਨੇ ਆਪਣੇ ਉਦਮ ਨਾਲ ਬੜੇ ਪ੍ਰੋਜੈਕਟ ਲੈ ਕੇ ਆਏ ਨੇ ਤੇ ਜੇ ਲੋਕਾਂ ਨੇ ਇਹਨਾਂ ਵਿੱਚ ਵਿਸ਼ਵਾਸ ਜਤਾਇਆ ਸਰਦਾਰ ਮਨਜੀਤ ਸਿੰਘ ਬਿਲਾਸਪੁਰ ਤੇ ਜਗਦੀਪ ਗਟਰਾ ਜੀ, ਤੇ ਇਹ ਵੀ ਲੋਕਾਂ ਦੀ ਉਸੇ ਜਿਹੜੀ ਕਹਿਣ ਦਾ ਮਤਲਬ ਡੈਡੀਕੇਸ਼ਨ ਨਾਲ ਸੇਵਾ ਕਰ ਰਹੇ ਨੇ।